ਹਾਲੀ ਵੰਡਣ ਵਾਲਾ ਸੌਦਾ ਹੀ ਰਖਾਇਆ ਉਹਦੇ ਕੋਲ ਸੌਦਾ। ਹਾਂ। ਘਰੋਂ ਘਰੀ ਆਈ ਆਪ ਵੰਡਾਂਗੇ।
ਮਤਲਬ ਜਦੋਂ ਲੋਕਾਂ ਦੇ ਤੰਤੇ ਠੁੱਕ ਗਏ ਉਦੋਂ ਵੰਡਣਾ ਤੁਸੀਂ?
ਹਾਂਜੀ।
ਜਦੋਂ ਲੋਕੀ ਬੇਹੋਸ਼ ਹੋ ਗਏ, ਡਿੱਗਣ ਡੈ ਪਏ ਭੁੱਖ ਦੇ ਨਾਲ, ਉਦੋਂ ਵੰਡਣਾ?
ਹਾਂਜੀ।
ਤੇ ਡਿੱਗ ਗਈ ਸਾਰੀ ਸਾਡੀ।
ਇਹ ਪਿੰਡ ਕਿਹੜਾ ਹੈ?
ਹਾਂਜੀ, ਆਹ ਮੋਤਲਾ, ਆਹ ਸੜਕ ਦੇ ਉੱਤੇ ਘਰ ਆ।
ਸੜਕ ਦੇ ਉੱਤੇ ਘਰ ਆ?
ਹਾਂਜੀ, ਆਹ ਸਾਹਮਣੇ ਸੜਕ ਦੇ ਉੱਤੇ।
ਕੋਈ ਹਾਂਜੀ।
ਫੋਟੋਆਂ ਖਿਚਾਉਣ ਆਉਂਦੇ ਜੇ। ਜ਼ਿਆਦਾ ਫੋਟੋਆਂ ਖਿਚਾਉਣ ਆਉਂਦੇ ਜੇ। ਬਾਬੇ ਆਉਂਦੇ ਆ ਬਾਕੀ ਹੋਰ।
ਸਰਕਾਰ ਦੇ ਵੱਲੋਂ ਕੋਈ ਸਹਾਇਤਾ ਆਈ ਜਿਨ੍ਹਾਂ ਦੇ ਕੋਠੇ ਕਾਠੇ ਢੱਠ ਗਏ ਆ?
ਨਹੀਂ ਵੀਰ ਜੀ।
ਆਇਆ ਉਹਨਾਂ ਤਰਪਾਲਾਂ ਵੀ ਸੁੱਕੇ ਥਾਂ ਵਾਲਿਆਂ ਨੂੰ ਦਿੱਤੀਆਂ, ਦੂਜੇ ਨੂੰ ਦਿੱਤੀਆਂ ਨਹੀਂ, ਪਾਣੀ ਵਾਲਿਆਂ ਨੂੰ।
ਇੰਨੀ ਮੇਰ ਫੇਰ ਕਿਉਂ?
ਹਾਂਜੀ।
ਵੋਟਾਂ ਪਾਈਆਂ ਉਹਨਾਂ ਨੇ?
ਨਾ, ਵੋਟਾਂ ਪਾਈਆਂ, ਪਰ ਉਹ ਈਰਖਾਬਾਜੀ ਰੱਖਦਾ, ਜਿੱਦਾਂ ਵੋਟਾਂ ਜ਼ਿਆਦੀਆਂ ਪਾਈਆਂ ਉਧਰ ਹੀ ਮੰਨ ਲਓ ਦਿੰਦਾ ਚੀਜ਼ਾਂ, ਦੂਜੇ ਨੂੰ ਦਿੰਦਾ ਹੀ ਨਹੀਂ।
ਇਲਜ਼ਾਮ ਬਹੁਤ ਵੱਡਾ ਲਾ ਰਹੇ ਤੁਸੀਂ।
ਹਾਂਜੀ, ਬਹੁਤ ਵੱਡਾ ਜੀ, ਇਹ ਆਪ ਆਂਦਾ, ਮੈਂ ਖੁਦ ਮੈਂਬਰ ਆ ਉਹਦਾ।
ਅੱਛਾ।
ਹਾਂਜੀ।
ਹਲਕੇ ਦੇ ਪਿੰਡ ਮੋਦਲਾ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਮਝੈਲ PRO TV news ਤੇ ਤੁਸੀਂ ਦੇਖ ਰਹੇ ਹੋ ਕਿ ਪਿੰਡ ਹਲਕਾ ਅਜਨਾਲਾ ਦੇ ਪਿੰਡ, ਜੇ ਮੈਂ ਸ਼ਾਇਦ ਨਾ ਗਲਤ ਹੋਵਾਂ ਤਾਂ, ਘਰੋਂ ਘਰ ਜਿਹੜਾ ਵਾ ਸੰਗਤਾਂ ਦੇ ਵਾਸਤੇ ਪ੍ਰਸ਼ਾਦਾ ਬਣਾ ਕੇ ਪਿੰਡ ਜਵੰਦਪੁਰ ਅਤੇ ਮੀਆਂਵਿੰਡ ਦੀ ਸੰਗਤ ਦੇ ਵੱਲੋਂ ਸੰਯੋਗ ਦੇ ਨਾਲ ਤੇ NRI ਭਰਾਵਾਂ ਦੇ ਸੰਯੋਗ ਦੇ ਨਾਲ ਜਿਹੜਾ ਵਾ ਉਹਨਾਂ ਘਰਾਂ ਦੇ ਵਿੱਚ ਜਿਹੜਾ ਰਾਸ਼ਨ ਪਾਣੀ ਪਹੁੰਚਾਇਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਨਾਲ ਜਿਨ੍ਹਾਂ ਦੇ ਸਾਰਾ ਕੁਛ ਜਿਹੜਾ ਵਾ ਪਾਣੀ ਰੋੜ੍ਹ ਕੇ ਲੈ ਗਿਆ। ਤੁਸੀਂ ਪਾਣੀ ਵੀ ਦੇਖ ਸਕਦੇ ਹੋ ਕਿ ਪਾਣੀ ਸਿਰਫ ਹੀ ਸੜਕ ਦੇ ਉੱਤੋਂ ਜਿਹੜਾ ਵਾ ਥੋੜ੍ਹਾ ਜਿਹਾ ਠਾਹ ਹੋਇਆ ਵਾ। ਇਹ ਸੇਵਾ ਕਿਹੜੇ ਪਿੰਡੋਂ ਆਈ ਹੈ ਜੀ?
ਪਤਾ ਨਹੀਂ ਪਿੰਡ ਕਿਹੜਾ। ਸੇਵਾ ਮੀਆਂਵਿੰਡੋਂ ਆਈ ਹੈ ਜੀ।
ਇਹਨਾਂ ਦੇ ਸਹਿਯੋਗ ਨਾਲ ਸੇਵਾ ਕੀਤੀ ਜਾ ਰਹੀ ਹੈ?
ਇਹ ਸਾਧ ਸੰਗਤ ਦੇ ਸਹਿਯੋਗ ਨਾਲ ਪਿੰਡ ਮੀਆਂਵਿੰਡ ਤੇ ਜਵੰਦਪੁਰ ਦੇ।
ਕਿਹੜੇ ਪਿੰਡ ਪਹੁੰਚੇ ਹੋ ਤੁਸੀਂ ਹੁਣ ਇਸ ਵੇਲੇ?
ਪਿੰਡ ਮੋਦਲਾ ਪਿੰਡ ਹੈ ਜੀ।
ਕਿਵੇਂ ਦਾ ਸਹਿਯੋਗ ਦੇ ਰਹੀਆਂ ਸੰਗਤਾਂ?
ਸਹਿਯੋਗ ਬਹੁਤ ਵਧੀਆ ਦੇ ਰਹੀਆਂ। ਸਾਰੇ ਬਹਿ ਕੇ ਆਪਣੀ ਲਾਈਨਾਂ ਦੇ ਵਿੱਚ, ਪੰਗਤਾਂ ਵਿੱਚ ਲੈ ਕੇ ਲੰਗਰ ਛਕ ਰਹੇ ਲੋਕੀ ਸਾਰੇ।
ਬੀਬੀ ਜੀ, ਕਿਹੜਾ ਪਿੰਡ ਹੈ?
ਮੋਦਲਾ।
ਮੋਦਲਾ।
ਹਾਂਜੀ।
ਸਰਕਾਰ ਵੱਲੋਂ ਸਹੂਲਤ ਇੱਥੇ ਆਈ ਕੋਈ? ਪਾਣੀ ਪੂਣੀ ਕਿੰਨਾ ਕੁ ਚੜ੍ਹਿਆ ਸੀ?
ਪਾਣੀ ਤੇ ਵੀਰਾ ਇੱਥੇ ਲੱਗਾ ਹੀ ਆ ਵੇਲਾ।
ਉਦਾਂ ਦੱਸ ਦਿਓ, ਉਦਾਂ ਦੱਸ ਦਿਓ।
ਹਾਂ।
ਕਿੰਨੇ, 2-2, 3-3 ਫੁੱਟ ਹੋਊਗਾ?
ਆਹ ਪਾਣੀ ਇੱਥੇ ਲੱਗਾ ਸੀ।
ਲੱਗਾ ਸੀ।
ਹਾਂ।
ਤੇ ਕਿਵੇਂ ਦਾ ਤੁਹਾਡੇ ਪਿੰਡ ਚ ਰਿਹਾ ਵੀ ਕਿੱਦਾਂ ਕੋਠੇ ਕਾਠੇ ਡਿੱਗੇ ਕਿ ਬਚਾਈ ਆ?
ਹਾਂਜੀ, ਕੱਚੇ ਡਿੱਗ ਗਏ।
ਕੱਚੇ ਡਿੱਗੇ।
ਹਾਂਜੀ।
ਤੇ ਸਰਕਾਰ ਆਈ ਤੁਹਾਡੇ ਇੱਥੇ ਪੁੱਛਣ ਕਿਛਣ ਤੁਹਾਨੂੰ ਸਰਕਾਰ ਦੇ?
ਨਹੀਂ, ਅਜੇ ਨਹੀਂ ਕੋਈ ਵੀ ਆਇਆ।
ਕੋਈ ਨਹੀਂ ਆਇਆ।
ਭੈਣੇ, ਕਿਹੜਾ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਆਈ ਜਿਨ੍ਹਾਂ ਦੇ ਕੋਠੇ ਕਾਠੇ ਢੱਟ ਗਏ ਆ?
ਨਹੀਂ ਵੀਰ ਜੀ, ਹਾਂਜੀ, ਉਹ ਸਾਈਡ ਤੇ ਘਰ ਸਾਡਾ।
ਤੇ ਫਿਰ ਕਿਵੇਂ ਚੱਲਦਾ ਤੁਹਾਡਾ, ਫਿਰ ਗੁਜ਼ਾਰਾ ਕਿਵੇਂ ਚੱਲਦਾ?
ਏਦਾਂ ਹੀ ਜਿਸ ਤਰ੍ਹਾਂ ਆ ਜਾਂਦੇ ਭੈਣ ਭਰਾ ਤੇ ਕਿਸੇ ਦੇ ਘਰ ਬੈਠੇ ਜਾ ਕੇ ਵੀਰ ਜੀ।
ਅੱਛਾ, ਕਿਸੇ ਦੇ ਘਰੇ ਬੈਠੇ।
ਹਾਂਜੀ।
ਤੇ ਤੁਹਾਡੇ ਪਿੰਡ ਦੇ ਸਰਪੰਚ ਵੱਲੋਂ ਕੋਈ ਮਾਲੀ ਸਹਾਇਤਾ ਕੀਤੀ ਗਈ ਤੁਹਾਡੀ ਕੋਈ?
ਕੁਛ ਨਹੀਂ ਆਇਆ।
ਕੁਛ ਨਹੀਂ ਆਇਆ।
ਗਈ ਸਾਰੀ ਸਾਡੀ ਛੱਤ ਡਿੱਗ ਗਈ ਸਾਰੀ ਸਾਡੀ ਤੇ।
ਕੀ ਕਹਿੰਦੇ ਜੀ? ਇਹ ਪਿੰਡ ਕਿਹੜਾ ਹੈ?
ਹਾਂਜੀ, ਆਹ ਮੋਤਲਾ ਆ ਸੜਕ ਦੇ ਉੱਤੇ ਘਰ ਆ।
ਮੋਤਲਾ ਪਿੰਡ ਜੀ, ਸੜਕ ਦੇ ਉੱਤੇ ਘਰ ਹੈ।
ਹਾਂਜੀ, ਆ ਸਾਹਮਣੇ ਸੜਕ ਦੇ ਉੱਤੇ।
ਤੇ ਫਿਰ ਕੋਈ ਨੁਕਸਾਨ ਤਾਂ ਨਹੀਂ ਕੋਈ ਬੱਚਿਆਂ ਬੁੱਚਿਆਂ ਦਾ ਕੋਈ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਸਹੂਲਤ ਨਾ, ਬੱਚੇ ਬਸ ਇਕੱਲੇ ਕੱਢੇ ਰਾਤ ਪਾਣੀ ਦੇ ਵਿੱਚੋਂ 11 ਵਜੇ।
ਅੱਛਾ,
ਹਾਂਜੀ, ਰਾਤ 11 ਵਜੇ। ਤੇ ਕੱਪੜੇ ਵੀ ਜਿਨ੍ਹਾਂ ਦੇ ਘਰ ਰਹਿੰਦੇ ਹੁਣ ਉਹਨਾਂ ਦੇ ਪਾਉਂਦੇ ਆਪਾਂ।
ਕੋਈ ਸਰਕਾਰੀ ਪਰਿੰਦਾ ਕੋਈ ਆ ਤੁਹਾਡੇ ਇੱਥੇ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਵੈਸੇ ਵਕਤ।
ਕੋਈ ਨਹੀਂ ਪਹੁੰਚਿਆ, ਸਿਰਫ ਸੇਵਾਦਾਰ ਹੀ ਪਹੁੰਚ ਰਹੇ ਨੇ।
ਹਾਂਜੀ। ਹਾਂਜੀ, ਸੇਵਾਦਾਰ ਬਸ ਇਹ ਲੰਗਰ ਹੀ। ਹਾਂਜੀ, ਲੰਗਰ।
ਲੰਗਰ ਰੋਜ਼ ਕੋਈ ਨਾ ਕੋਈ ਗੱਡੀ ਆ ਜਾਂਦੀ ਕੋਈ ਨਾ ਕੋਈ।
ਹਾਂ, ਹਾਂਜੀ ਹਾਂਜੀ, ਆ ਜਾਂਦੀ ਜੀ।
ਮਗਰ ਜਿੱਦਾਂ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਬਹੁਤ ਲੋਕਾਂ ਦੀ ਰੱਖਿਆ ਕਰ ਰਹੇ ਹਾਂ।
ਨਾ ਨਾ, ਡੰਗਰ ਵੀ ਸਾਡੇ ਤੇ ਭੁੱਖੇ, ਸਾਡੀ ਤੇ ਤੂੜੀ ਵੀ ਉਹ ਵੇਖੋ ਹਵੇਲੀ 'ਚ।
ਥਾਂ ਡੁੱਬਾ ਜੇ।
ਅੱਛਾ,
ਹਾਂਜੀ, ਤੂੜੀ ਵੀ ਖਰਾਬ ਹੋ ਗਈ, ਸਾਰਾ ਸਮਾਨ ਹੀ ਖਰਾਬ ਹੋ ਗਿਆ।
ਇਹ ਮੋਤਲਾ ਪਿੰਡ ਹੈ ਜਿਸ ਦੇ ਵਿੱਚ ਜਿਹੜੀ ਸੜਕ ਦੇ ਨਾਲ ਆ ਜਿਹੜਾ ਪਾਣੀ ਉਹ ਲੱਗਾ ਹੋਇਆ ਵਾ। ਤਾਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਇੱਥੇ 2 ਦਿਨ ਪਹਿਲਾਂ ਜਾਂ 3 ਦਿਨ ਪਹਿਲਾਂ ਜਿਹੜੇ ਆ ਕੀ ਹਾਲਾਤ ਇਸ ਪਿੰਡ ਦੇ ਹੋਣਗੇ। ਲੋਕਾਂ ਦੇ ਕਮਰੇ ਘਰ ਜਿਹੜੇ ਗਰੀਬਾਂ ਦੇ ਉਹ ਡਿੱਗ ਚੁੱਕੇ ਨੇ। ਸਰਕਾਰ ਦੇ ਵੱਲੋਂ ਕਿਹੜਾ ਉਹਨਾਂ ਨੂੰ ਕੀ ਮੁਆਵਜ਼ਾ ਦਿੱਤਾ ਜਾਂਦਾ, ਇਹ ਤੇ ਆਉਣ ਵਾਲਾ ਜਿਹੜਾ ਵਾ ਟਾਈਮ ਆ ਉਹੀ ਦੱਸੂਗਾ। ਭੈਣ ਜੀ, ਕਿਹੜਾ ਪਿੰਡ ਤੁਹਾਡਾ ਤੇ ਕਿੰਨਾ ਕੁ ਨੁਕਸਾਨ ਹੋਇਆ ਮੀਂਹ ਦੇ ਨਾਲ?
ਇਹੋ ਹੀ। ਇੱਥੇ ਤੇ ਭਰਾ ਵਾਧੂ ਹੋਇਆ ਵਾ ਤੇ।
ਇਹ ਮੀਂਹ ਦੇ ਨਾਲ ਹੋਇਆ ਕਿ ਜਾਂ ਜਿਹੜਾ ਬੰਨ ਟੁੱਟ ਗਿਆ ਜਿਹੜਾ ਉਹਦਾ ਕਰਕੇ?
ਨਹੀਂ ਨਹੀਂ, ਪਾਣੀ ਉੱਤੋਂ ਪਾਣੀ ਆਇਆ, ਪਾਣੀ ਬੰਨ ਟੁੱਟ ਗਿਆ।
ਤੇ ਘਰਾਂ ਦਾ ਨੁਕਸਾਨ ਜ਼ਿਆਦਾ ਤਾਂ ਨਹੀਂ ਹੋਇਆ?
ਹੋਇਆ ਬਥੇਰਾ, ਆਹ ਵੇਖੋ ਘਰ ਤੇ ਡੁੱਬੇ ਸਾਰੇ।
ਅੱਛਾ, ਉਹ ਪਾਣੀ ਦੇ ਪਿੱਛੋਂ ਅਜੇ ਵੀ ਤੁਰਿਆ ਆ ਰਿਹਾ।
ਹਾਂ, ਘਰ ਤੇ ਤੇ ਆਉਂਦੇ ਤਾਂ ਹੀ ਤੇ ਖਤ ਡਰਦੇ ਮਾਰੇ ਪਾਣੀ ਆਖੀ ਜਾਂਦੇ।
ਕੋਈ ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਪਿੰਡਾਂ ਤੱਕ ਪਹੁੰਚ ਕਰ ਰਹੇ ਹਾਂ, ਪਹੁੰਚਿਆ ਕੋਈ?
ਕੁਛ ਨਹੀਂ ਆਇਆ ਤੈਨੂੰ।
ਹਾਂਜੀ,
ਇਸ ਤਰ੍ਹਾਂ ਬਾਬੇ ਹੀ ਆਉਂਦੇ, ਹੋਰ ਨਹੀਂ ਕੋਈ ਵੀ ਆਉਂਦਾ। ਬਾਬੇ ਨਾ ਨਾ, ਕੋਈ ਨਹੀਂ ਆਇਆ।
ਸਰਕਾਰ ਕਹਿੰਦੀ ਅਸੀਂ ਘਰੋਂ ਘਰ ਹੀ ਜਾਣ ਡੇ ਹਾਂ,
ਇਹੋ ਜਿਹੜੇ ਬਾਬੇ ਇਸ ਤਰ੍ਹਾਂ ਲੰਗਰ ਲੈ ਆਉਂਦੇ, ਉਹ ਲੰਗਰ ਹੀ ਹੈ ਬਸ। ਕੋਈ ਸੌਦਾ ਸੂਦਾ ਨਹੀਂ ਦੇ ਕੇ ਗਿਆ, ਨਾ ਕੋਈ ਚਾਰਾ ਦੇ ਕੇ ਗਿਆ, ਨਾ ਕੋਈ ਚੌਕਰ ਦੇ ਕੇ ਗਿਆ, ਕੋਈ ਨਹੀਂ ਆਇਆ।
ਉਹੀ ਲੰਗਰ ਆ। ਅੱਛਾ, ਮਤਲਬ ਇਹ ਪਿੰਡ ਤੱਕ ਅਜੇ ਕੋਈ ਵੀ ਨਹੀਂ ਜਿਹੜਾ ਸੇਵਾਦਾਰ ਹੀ ਸਿਰਫ ਆਉਂਦੇ, ਸਰਕਾਰੀ ਨਹੀਂ ਕੋਈ ਆਇਆ।
ਨਾ ਕੋਈ ਨਹੀਂ ਪਹੁੰਚਿਆ। ਹਾਂ, ਸਰਕਾਰੀ ਨਹੀਂ ਕੋਈ ਵੀ ਆਉਂਦਾ। ਸਾਡੇ ਆ ਸੇਵਾਦਾਰ ਜਿਸ ਤਰ੍ਹਾਂ ਲੰਗਰ ਲੈ ਕੇ ਆ ਗਏ, ਨਿਆਣਿਆਂ ਨੂੰ ਬਿਸਕੁਟ ਦੇ ਗਏ, ਰਸ ਦੇ ਗਏ, ਬਸ ਇਹੋ ਕੁਛ ਹੀ, ਹੋਰ ਨਹੀਂ ਕੁਛ ਵੀ ਹੈਗਾ।
ਸੋ ਕਹਿਣਾ ਚਾਹੋਗੇ ਕੁਛ ਜਿਨ੍ਹਾਂ ਦੇ ਪਿੰਡਾਂ ਕਈ ਤੇ ਵੇਖਿਆ ਸੜਕ ਤੇ ਬੀਬੀ ਉਦਾਂ ਹੀ ਹੱਥ ਮਾਰੀ ਜਾਂਦੀਆਂ ਨੇ।
ਆਹੋ, ਤੇ ਕਈਆਂ ਬੀਬੀਆਂ ਫਿਰ ਉਤਰਾ ਕਹਿ ਦਿੰਦੀਆਂ ਨਾ ਵੀ ਚਲੋ ਲੰਗਰ ਪਵਾ ਲੈਨੇ। ਤੇ ਸਾਡੇ ਤਾਂ ਵੇਖੋ ਹੁਣ ਝੋਨਾ ਨਹੀਂ ਕਿਤੇ, ਕੋਈ ਪੱਠਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਤੇ ਘਰਾਂ 'ਚ ਪਾਣੀ ਗਿਆ, ਡੰਗਰਾਂ ਨੂੰ ਚਾਰਾ ਨਹੀਂ ਮਿਲਦਾ।
ਆ ਘਰ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਦਾ ਪੂਰਾ ਜਿਹੜਾ ਘਰ ਡੁੱਬਾ ਹੋਇਆ ਹੈ, ਤਾਂ ਇਹ ਘਰ ਵਾਲੇ ਕਿਸੇ ਹੋਰ ਘਰ ਵਿੱਚ ਰਹਿਣ ਨੂੰ ਜਿਹੜਾ ਵਾ ਉਹ ਮਜਬੂਰ ਦੱਸੇ ਜਾ ਰਹੇ ਨੇ। ਇਹ ਕਿੰਨਾ ਦਾ ਘਰ ਹੈ ਭੈਣ ਜੀ?
ਇਹ ਸੋਨੂ ਦਾ ਜੇ ਤੇ ਸਾਮੇ ਦਾ ਜੇ।
ਉਹ ਬਿਸਕੁਟ ਮੰਗਣ ਦੀ ਕੁੜੀ ਉਹਨਾਂ।
ਇਹਨਾਂ ਦੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਆ ਬਥੇਰਾ ਹੋਇਆ ਜੇ, ਅੰਦਰੇ ਸਮਾਨ ਭਿੱਜ ਗਿਆ ਸਾਰਾ ਹੀ।
ਸਮਾਨ ਕੋਈ ਉਦਾਂ ਕੋਈ ਬੱਚੇ ਨੂੰ ਸੱਟ, ਕੋਈ ਉਦਾਂ ਕਿਸੇ ਨੂੰ ਸੱਟ ਨਹੀਂ ਲੱਗੀ?
ਨਹੀਂ ਨਹੀਂ ਨਹੀਂ, ਉਹਦਾ ਬਚਾ ਹੀ ਆ ਬਾਕੀ ਸਾਰਾ।
ਉਹਦਾ ਬਚਾਈ ਹੈ,
ਪਹਿਲਾਂ ਪਹਿਲਾਂ ਕੱਢ ਕੇ ਇੱਥੇ ਲਿਆਂਦਾ।
ਪਹਿਲਾਂ ਲਿਆਂਦਾ।
ਹਾਂਜੀ, ਪਹਿਲਾਂ ਪਹਿਲਾਂ।
ਨਹੀਂ, ਮੋਤਲਾ।
ਭਾਜੀ, ਕਿਹੜਾ ਪਿੰਡ ਕਿਹੜਾ ਤੁਹਾਡਾ? ਇੱਥੇ ਕੋਈ ਸਰਕਾਰੀ ਸਹੂਲਤ ਵਗੈਰਾ ਜਿੱਦਾਂ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਪਿੰਡੋਂ ਪਿੰਡ ਪਹੁੰਚ ਰਹੇ ਹਾਂ, ਪਹੁੰਚਿਆ ਕੋਈ ਇੱਥੇ?
ਨਹੀਂ, ਭਗਵੰਤ ਮਾਨ ਦਾ ਕੋਈ ਨਹੀਂ ਆਇਆ ਨਾ ਜੀ, ਬਾਕੀ ਉਹ ਸਰਕਾਰਾਂ ਹੋਰ ਆਉਂਦੀਆਂ ਨੇ।
ਹਾਂ, ਕਿਹੜੀਆਂ?
ਕਾਂਗਰਸ ਦੇ ਤੇ ਦੂਜੇ ਆ।
ਮਤਲਬ ਕਈ ਫੋਟੋਆਂ ਖਿਚਾਉਣ ਆਉਂਦੇ ਕਿ ਜਾਂ ਸਹੂਲਤ ਦੇ ਕੇ ਜਾ ਰਹੇ?
ਜ਼ਿਆਦਾ ਫੋਟੋਆਂ ਖਿਚਾਉਣ ਆਉਂਦੇ ਜੇ।
ਹਾਂਜੀ।
ਜ਼ਿਆਦਾ ਫੋਟੋਆਂ ਖਿਚਾਉਣ ਆਉਂਦੇ ਜੇ, ਬਾਬੇ ਆਉਂਦੇ ਬਾਕੀ ਹੋਰ।
ਅੱਛਾ।
ਹਾਂਜੀ।
ਤੇ ਡੰਗਰਾਂ ਦਾ ਚਾਰੇ ਚੂਰੇ ਦਾ ਕਿੱਦਾਂ ਸਰਦਾ ਫਿਰ?
ਚਾਰਾ ਅੱਜ ਹੀ ਮਿਲਿਆ ਜੇ ਕੱਲ ਦਾ।
ਅੱਛਾ।
ਹਾਂਜੀ, ਚਾਰ ਮਿਲਿਆ ਜੇ ਕੱਲ ਬਸ।
ਤੇ ਲੰਗਰ ਪ੍ਰਸ਼ਾਦੇ ਦਾ?
ਲੰਗਰ ਪ੍ਰਸ਼ਾਦ ਮਿਲਦਾ ਜੇ।
ਮਿਲਦਾ?
ਹਾਂਜੀ, ਸੌਦਾ ਹੀ ਮਿਲਿਆ।
ਸੌਦਾ ਮਿਲਿਆ।
ਤੇ ਸਰਕਾਰ ਜਿਹੜਾ ਸਗੋਂ ਸੌਦਾ ਆਇਆ, ਉਹ ਕੱਲ ਉਹਨਾਂ ਵੰਡਣਾ ਜੇ। ਸਰਪੰਚ ਅੱਜ ਕੱਲ ਵੰਡਣਾ।
ਅਜੇ ਕੱਲ ਵੰਡਣਾ ਵਾ? ਅੱਛਾ।
ਹਾਂਜੀ, ਸਰਕਾਰੀਆ ਦੇ ਚਾਚਾ ਭਤੀਜਾ ਦੋਵੇਂ ਆਏ ਸੀ।
ਅੱਛਾ।
ਉਹ ਸਰਪੰਚ ਦੇ ਆਰਡਰ 'ਚ ਉਹਨਾਂ ਭਲਕੇ ਵੰਡਣਾ ਜੇ। ਘਰੋਂ ਘਰੀ ਆ ਜਾ ਕੇ ਵੰਡਣਾ ਸਰਪੰਚ ਨੇ। ਹਾਂਜੀ।
ਕੀ ਕਹਿੰਦੇ ਜੇ?
ਸਾਰਾ ਭਲੋਟੀ ਤੇ ਚੱਕ ਜਾਣ ਡਿਆ ਸਮਾਨ।
ਅੱਛਾ।
ਇੱਥੇ ਕੋਈ ਮੋਤਲਾਂ ਦੇ ਚਾਰਾ ਨਹੀਂ ਦੇਣ ਡਿਆ, ਕੋਈ ਚੂਰੀ ਨਹੀਂ ਦੇਣ ਡਿਆ, ਕੋਈ ਡੰਗਰਾਂ ਨੂੰ ਕੁਛ ਨਹੀਂ ਮਿਲਣ ਡਿਆ।
ਮਤਲਬ ਰੱਜਿਆਂ ਨੂੰ, ਤੁਹਾਡੇ ਕਹਿਣ ਦਾ ਮਤਲਬ ਕਿ ਰੱਜਿਆਂ ਨੂੰ ਰਜਾ ਰਿਹਾ?
ਆਹ ਕੁਛ ਨਹੀਂ ਮਿਲਣ ਡਿਆ, ਜਿਹੜੇ ਡੁੱਬੇ ਉਹਨਾਂ ਨੂੰ ਤਾਂ ਕੁਛ ਮਿਲ ਨਹੀਂ ਡਿਆ ਇੱਥੇ। ਆਹ ਰੋਟੀ ਪਾਣੀ ਜੇ ਚ ਨਿਆਣਿਆਂ ਦੇ ਰਸ ਰੂਸ ਬਿਸਕੁਟ ਮਿਲ ਜਾਂਦੇ ਜੀ। ਹਾਂ।
ਕਿਹੜਾ ਪਿੰਡ ਕਿਹੜਾ ਜੇ?
ਇਹ ਜੀ ਪਿੰਡ ਮੋਦਲਾ ਜੀ।
ਮੋਦਲਾ ਪਿੰਡ।
ਹਾਂਜੀ।
ਕਿਵੇਂ ਸਰਕਾਰ ਦੇ ਵੱਲੋਂ ਸਹੂਲਤਾਂ ਕਿ ਮੋਦਲਾ ਪਿੰਡ ਨੂੰ ਪਹੁੰਚੀਆਂ ਨੇ?
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਪਹੁੰਚੀ, ਆਪਣੇ ਸਿੱਖ ਭਰਾ ਹੀ ਡੇ ਮਦਦ ਕਰਨ ਜਿੰਨੀ ਵੀ ਕਰਨ ਡਿਆ ਜੀ।
ਪਰ ਉਹ ਤਾਂ ਕਹਿਣ ਡਿਆ ਅਸੀਂ ਜਹਾਜ਼ਾਂ ਰਾਹੀਂ ਜਿਹੜਾ ਭੇਜਦੇ, ਜਹਾਜ਼ ਭੇਜਦੇ ਕੱਢਣ ਵਾਸਤੇ ਸਾਰੇ।
ਕੋਈ ਜਹਾਜ਼ ਨਹੀਂ ਆਇਆ ਜੀ, ਸਾਰੇ ਪਿੰਡ ਨੂੰ ਪੁੱਛ ਲਓ।
ਹਾਂ।
ਅਸੀਂ ਤਾਂ ਚਾਰਾ ਵੀ ਉਧਰੋਂ ਬਾਹਰਲੇ ਪਿੰਡੋਂ ਲੈ ਗਏ ਆ, ਤੂੜੀ ਲੈ ਗਏ ਆ ਡੰਗਰਾਂ ਵਾਸਤੇ।
ਅੱਛਾ।
ਚਲੋ ਆਪਣੇ ਤਾਂ ਖਾਣ ਪੀਣ ਵਾਸਤੇ ਸਰਦਾ ਹੀ ਜਾਂਦਾ, ਪਰ ਪਸ਼ੂਆਂ ਦਾ ਮਾੜਾ ਹਾਲ, ਤੂੜੀ ਰੁੜ ਗਈ ਆ, ਝੋਨੇ ਤੁਹਾਡੇ ਸਾਹਮਣੇ ਡੁੱਬੇ ਆ, ਪਿੰਡ ਦਾ ਮਾੜਾ ਹਾਲ ਆ।
ਸਭ ਦੇ ਡੁੱਬੇ ਆ। ਕੀ ਲੱਗਦਾ ਵਾ ਕਿ ਪਰਮੇਸ਼ਰ ਦੇ ਉੱਪਰ ਵਾਲੇ ਦੀ ਕਰੋਪੀ ਹੈ ਕਿ ਜਾਂ ਸਰਕਾਰਾਂ ਦੀ ਨਲਾਇਕੀ ਦਾ ਕਰਕੇ ਪਾਣੀ ਆ ਗਿਆ?
ਨਹੀਂ, 100% ਤੇ ਸਰਕਾਰਾਂ ਦੀ ਨਲਾਇਕੀ ਆ, ਉੱਪਰ ਵਾਲਾ ਨਹੀਂ ਇੰਨਾ ਜ਼ੁਲਮ ਢਾਉਂਦਾ, ਬਾਕੀ ਇਹਨਾਂ ਦੇ ਲਾਪਰਵਾਹੀ, ਲਾਪਰਵਾਹੀ ਜ਼ਿਆਦੀ ਇਹਨਾਂ ਦੀ।
ਅੱਛਾ। ਹਾਂ, ਠੀਕ ਹੈ।
ਮੋਦਲਾ ਜੀ।
ਤੇ ਇਹ ਕਿੱਦਣ ਦਾ ਇਹ ਪਾਣੀ ਵਾਲੇ ਹਾਲਾਤ ਕਿੱਦਣ ਦੇ ਹੋਏ ਨੇ?
ਮੈਂ ਸ਼ਨੀਵਾਰ ਦਾ ਚੱਲਣ ਡਿਆ ਜੀ।
ਸ਼ਨੀ ਐਤਵਾਰ ਦਾ।
ਹਾਂਜੀ।
ਸਰਕਾਰ ਦਾ ਪਰਿੰਦਾ ਪਹੁੰਚਿਆ ਕੋਈ ਇੱਥੇ?
ਨਾ, ਇੱਥੇ ਨਹੀਂ ਕੋਈ ਪਹੁੰਚਿਆ, ਸੁੱਖ ਸਰਕਾਰ ਦੇ ਬਗੈਰ ਕੋਈ ਨਹੀਂ ਪਹੁੰਚਿਆ ਜੀ।
ਸੁੱਖ ਸਰਕਾਰੀ ਆ। ਕੋਈ ਸੌਦਾ ਸਾਦਾ ਲੈ ਕੇ ਆਏ ਕਿ ਜਾਂ ਦੇ ਕੇ ਗਏ?
ਹਾਂ, ਸੌਦਾ ਦੇ ਕੇ ਗਿਆ। ਹਾਲੀ ਵੰਡਣ ਵਾਲਾ ਸੌਦਾ ਹੀ ਰਖਾਇਆ ਉਹਦੇ ਕੋਲ ਸੌਦਾ, ਘਰੋਂ ਘਰੀ ਆਈ ਆਪ ਵੰਡਾਂਗੇ।
ਹਾਂ, ਮਤਲਬ ਜਦੋਂ ਲੋਕਾਂ ਦੇ ਤੰਤੇ ਠੋਕ ਕੇ ਉਦੋਂ ਵੰਡਣਾ ਤੁਸੀਂ?
ਹਾਂਜੀ।
ਜਦੋਂ ਲੋਕੀ ਬੇਹੋਸ਼ ਹੋ ਕੇ ਡਿੱਗਣ ਡੈ ਪਏ ਭੁੱਖ ਦੇ ਨਾਲ, ਉਦੋਂ ਉਦੋਂ ਵੰਡੋਗੇ?
ਨਹੀਂ ਡਿੱਗ। ਹਾਂਜੀ, ਨਹੀਂ ਵੰਡਾਂਗੇ ਕੱਲ੍ਹ, ਅੱਜ ਵੰਡਣਾ ਸੀ, ਕੱਲ੍ਹ ਨੂੰ ਵੰਡਾਂਗੇ ਹੁਣ।
ਕੱਲ੍ਹ ਨੂੰ ਵੰਡੋਗੇ।
ਹਾਂਜੀ।
ਤੇ ਸਰਕਾਰ ਤਾਂ ਕਹਿਣ ਡਈ ਆ ਵੀ ਅਸੀਂ ਹੈਲੀਕਾਪਟਰ ਭੇਜ ਰਹੇ ਹਾਂ ਤੁਹਾਡੇ ਵਾਸਤੇ, ਤੁਹਾਨੂੰ ਪਾਣੀ ਚੋਂ ਕੱਢਣ।
ਨਹੀਂ ਜੀ, ਕੋਈ ਨਹੀਂ, ਇੱਥੇ ਕੋਈ ਨਹੀਂ ਆਇਆ ਜੀ।
ਹੁਣ ਖਡੂਰ ਸਾਹਿਬ ਤੋਂ ਸੰਗਤਾਂ ਤੁਹਾਡੇ ਵਾਸਤੇ ਲੰਗਰ ਪ੍ਰਸ਼ਾਦਾ ਲੈ ਕੇ ਆਈਆਂ ਨੇ, ਕਹਿਣਾ ਚਾਹੋਗੇ ਕੁਛ?
ਹਾਂਜੀ, ਹਾਂ। ਹਾਂਜੀ।
ਕਹਿਣਾ ਚਾਹੋਗੇ ਕੁਛ?
ਨਹੀਂ ਕਹਿਣਾ ਕਿ ਕਿਉਂ, ਚਲੋ ਬੜਾ ਮਿਹਰਬਾਨੀ ਤੁਹਾਡੀ ਜਿਹੜੇ ਤੁਸੀਂ ਚਲੋ ਆਉਣ ਡੇ ਜੋ, ਬੜੀ ਮਿਹਰਬਾਨੀ ਤੁਹਾਡੀ।
ਤੇ ਇਹ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆ?
ਜਿਹੜੇ
ਘਰਾਂ ਘਰਾਂ ਦਾ ਬਚਾ ਕੇ ਜਾਂ ਡਿੱਗੇ ਡੁੱਗੇ ਨੇ?
ਨਹੀਂ, ਘਰ ਆਪਾਂ ਜਿਹੜੇ ਜ਼ਿਆਦੇ ਨਾ ਧਾਕਾ ਲੱਗਾ ਜਿਨ੍ਹਾਂ ਨੂੰ, ਉਹ ਤਾਂ 10-12 ਘਰ ਜੋ।
ਅੱਛਾ।
ਹਾਂਜੀ, ਬਾਕੀ ਬਚਾਅ ਜੀ ਪਿੰਡ ਦਾ।
ਤੁਹਾਡੇ ਪਿੰਡ ਦਾ ਸਰਪੰਚ ਆਮ ਆਦਮੀ ਪਾਰਟੀ ਦਾ ਕਿ ਜਾਂ
ਆਮ ਪਾਰਟੀ ਦਾ।
ਕੋਈ ਹੋ ਕੇ ਗਿਆ ਜਿਨ੍ਹਾਂ ਦੇ ਘਰ ਡਿੱਗੇ ਡੁੱਗੇ ਨੇ?
ਹਾਂਜੀ, ਨਾ ਕੋਈ ਨਹੀਂ ਆਇਆ। ਉਹਨਾਂ ਤਰਪਾਲਾਂ ਵੀ ਸੁੱਕੇ ਥਾਂ ਵਾਲਿਆਂ ਨੂੰ ਦਿੱਤੀਆਂ, ਦੂਜੇ ਨੂੰ ਦਿੱਤੀਆਂ ਨਹੀਂ, ਪਾਣੀ ਵਾਲਿਆਂ ਨੂੰ।
ਇੰਨੀ ਮੇਰ ਤੇਰ ਕਿਉਂ?
ਹਾਂਜੀ। ਉਹ ਨਾ ਵੋਟਾਂ ਪਾਈਆਂ, ਪਰ ਉਹ ਈਰਖਾਬਾਜੀ ਰੱਖਦਾ, ਜਿੱਦਾਂ ਵੋਟਾਂ ਜ਼ਿਆਦੀਆਂ ਪਾਈਆਂ ਉਧਰ ਹੀ ਮੰਨ ਲਓ ਦਿੰਦਾ ਚੀਜ਼ਾਂ, ਦੂਜੇ ਨੂੰ ਦਿੰਦਾ ਹੀ ਨਹੀਂ।
ਵੋਟਾਂ ਨਹੀਂ ਪਾਈਆਂ ਉਹਨਾਂ ਨੇ? ਇਲਜ਼ਾਮ ਬਹੁਤ ਵੱਡਾ ਲਾ ਰਹੇ ਤੁਸੀਂ।
ਹਾਂਜੀ, ਬਹੁਤ ਵੱਡਾ ਜੀ। ਅਸੀਂ ਆਪ ਆਂਦਾ, ਮੈਂ ਖੁਦ ਮੈਂਬਰ ਆ ਉਹਦਾ।
ਅੱਛਾ।
ਹਾਂਜੀ, ਖੁਦ ਮੈਂਬਰ ਜੀ ਉਹਦਾ।
ਤੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਬਾਕੀ ਕਿਹਦੀ ਹੋਊ ਫਿਰ?
ਨਾ ਨਾ ਜੀ, ਕੋਈ ਸੁਣਵਾਈ ਨਹੀਂ ਹੁੰਦੀ। ਉਹਨੂੰ ਪੁੱਛ ਲਓ ਇੱਥੇ ਮੇਰੇ ਮੂੰਹ ਤੇ ਲਿਆ ਕੇ ਪੁੱਛ ਲਓ ਵੀ ਇੱਥੇ ਕੋਈ ਸਾਡੇ ਵੱਲ ਚੀਜ਼ ਲਿਆਂਦੀ ਕੋਈ, ਜਾਂ ਸਾਨੂੰ ਪੁੱਛਿਆ ਆਣ ਕੇ ਵੀ ਕੀ ਗੱਲਬਾਤ ਹੋਈ।
ਤੇ ਅਜੇ ਵੀ ਜਿਹੜਾ ਪਾਣੀ ਇਹ ਆ ਰਿਹਾ, ਕਿੱਧਰੋਂ ਆਈ ਜਾਂਦਾ ਇੰਨਾ ਪਾਣੀ?
ਇਹ ਭਾਜੀ ਹੁਣ ਪਿੱਛੋਂ ਹੀ ਮੈਂ ਜਿਹੜਾ ਤੁਰਿਆ ਆਉਂਦਾ ਜੋ।
ਅੱਛਾ।
ਇਹ ਪਿੱਛੋਂ ਜਿਹੜਾ ਤੁਰਿਆ ਆਉਂਦਾ ਜੋ, ਤੁਰਿਆ ਆਉਂਦਾ ਜੋ।
ਹਾਂਜੀ।
ਅੱਛਾ, ਸਰਕਾਰ ਦੇ ਵੱਲੋਂ ਫਿਰ ਕੋਈ ਸਹੂਲਤ ਨਹੀਂ ਪਹੁੰਚੀ?
ਨਹੀਂ, ਸਾਨੂੰ ਨਹੀਂ ਕੋਈ ਪਹੁੰਚੀ। ਦੂਜਿਆਂ ਨੂੰ ਜਿਹੜੇ ਸੁੱਕੇ ਥਾਂ ਬੈਠੇ ਉਹਨਾਂ ਨੂੰ ਤਰਪਾਲਾਂ ਤਰਪੂਲਾਂ ਵੰਡੀਆਂ ਜੋ।
ਤੇ ਪੱਠਾ ਦੱਥੇ ਦਾ ਕਿੱਦਾਂ ਸਰਦਾ ਫਿਰ ਡੰਗਰਾਂ ਬੜੀ?
ਚਲੋ ਇਸ ਤਰ੍ਹਾਂ ਬਾਬਿਆ ਜੀ, ਤੁਸੀਂ ਤੁਹਾਡੇ ਵਰਗੇ ਤੇ ਗਰੀਬ ਸੇਵਾ ਕਰ ਜਾਂਦੇ ਜੋ, ਤੇ ਉਹ ਸਾਰਦੇ ਰਹਿੰਦੇ, ਕੋਈ ਅਚਾਰ ਦੇ ਜਾਂਦਾ, ਕੋਈ ਤੂੜੀ ਦੇ ਜਾਂਦਾ ਜੋ।
ਅੱਛਾ, ਇਦਾਂ ਗੁਜ਼ਾਰਾ ਹੋ ਰਿਹਾ?
ਹਾਂਜੀ।
ਬੜਾ ਮੁਸ਼ਕਲ ਚੱਲ ਰਿਹਾ ਫਿਰ।
ਹਾਂਜੀ, ਹਾਂਜੀ। ਜੇ ਵਾਰਡ ਹੈਗੀ 4 ਨੰਬਰ।
ਨਲਾਇਕੀ ਆ ਕਿ ਕੁਦਰਤੀ ਆਫਤ ਆ?
ਹਾਂਜੀ।
ਸਰਕਾਰ ਦੀ ਨਲਾਇਕੀ ਕਿ ਕੁਦਰਤੀ ਆਫਤ?
ਚਲੋ ਕੁਦਰਤੀ, ਮੀਂਹ ਤਾਂ ਤੁਹਾਨੂੰ ਪਤਾ ਹੀ ਆ, ਹੁਣ ਹਟਣ ਨਹੀਂ ਡਿਆ, ਮਹੀਨਾ ਡੇਢ ਮਹੀਨਾ ਤਾਂ ਹੋ ਗਿਆ ਮੀਂਹ
ਤੁਹਾਨੂੰ ਲੱਗਦਾ ਕਿ ਮੀਂਹ ਦੇ ਨਾਲ ਇੰਨਾ ਪਾਣੀ ਆ ਗਿਆ ਹੋਊਗਾ?
ਚਲੋ ਉਹ ਤੇ ਵੇਖ ਲਓ ਹੁਣ, ਉਹਨਾਂ ਦੇ ਵੀ ਸਰਕਾਰਾਂ ਨੇ ਪਾਣੀ ਜ਼ਿਆਦਾ ਹੋ ਗਿਆ ਤਾਂ ਮਗਰੋਂ ਛੱਡ ਦਿੱਤਾ ਪਾਣੀ। ਹਾਂਜੀ, ਉਹ ਤੇ ਚਲੋ ਉਹਨਾਂ ਨੇ ਵੀ ਹੁਣ ਕੋਈ ਨਾ ਕੋਈ ਕਰਨਾ ਸੀ ਵੀ ਮੰਨ ਲਓ ਜਾਂ ਦੁਨੀਆ ਨੂੰ ਬਚਾਉਣਾ ਹੈ ਕਿਸ ਤਰ੍ਹਾਂ, ਤੇ ਥੋੜ੍ਹਾ ਥੋੜ੍ਹਾ ਛੱਡ ਕੇ ਤੇ ਜਾਂ ਕਿਸ ਤਰ੍ਹਾਂ ਕੀਤਾ ਜੋ।
ਜ਼ਿਆਦਾ ਪਾਣੀ ਆਉਣ ਬੜਾ ਡਿਆ।
ਕਿਹੜਾ ਪਿੰਡ ਭਾਊ ਉਧਰ?
ਮੋਤਲਾ, ਉਹ ਘਰ ਸਾਹਮਣੇ ਡੁੱਬਾ ਜਿਹੜਾ।
ਅੱਛਾ, ਤੁਹਾਡਾ ਘਰ ਡੁੱਬ ਗਿਆ। ਤੇ ਕਿਵੇਂ ਜਾਨ ਬਚਾਈ ਫਿਰ?
ਨਹੀਂ, ਜਾਨ
ਕਿੰਨੇ ਕੁ ਵਜੇ ਪਾਣੀ ਜਿਹੜਾ ਵਾ ਤੁਹਾਡੇ ਘਰਾਂ ਦੇ ਵਿੱਚ ਵੜਿਆ ਤੇ ਕਿਵੇਂ ਪਤਾ ਲੱਗਾ?
ਪਾਣੀ ਸ਼ਾਮੀਂ ਪਈ ਡਿੱਗਣ ਡਿਆ ਪਿਆ ਉਹ ਪਲੋਟਾਂ ਤੇ।
ਅੱਛਾ, ਤੇ ਰਾਤ ਵਿੱਚ ਸੁੱਤਿਆਂ ਪਿਆ ਪਤਾ ਲੱਗਾ ਜਾਂ ਮੰਜੇ ਲੱਗਾ ਕਿ ਜਾਂ?
ਨਹੀਂ, ਪਹਿਲੋਂ ਲੈ ਗਏ ਸਮਾਨ ਸੀ।
ਪਹਿਲੋਂ ਲੈ ਗਏ ਸਮਾਨ ਸਮੂਨ। ਤੇ ਰੱਖਣ ਦਿੱਤਾ ਲੋਕਾਂ ਨੇ ਘਰ ਦਾ?
ਨਹੀਂ, ਉਹ ਵੱਡੀ ਜਿਹੀ ਕੋਠੀ।
ਪਰ ਤੁਹਾਡੇ ਪਿੰਡ ਵੱਲ ਨੂੰ ਤਾਂ ਅਜੇ ਵੀ ਜਿਹੜਾ ਨਹਿਰ ਨੂੰ ਜ਼ਿਆਦਾ ਪਾਣੀ ਜਾ ਰਿਹਾ, ਇਹ ਕਿੱਧਰ ਜਾ ਰਿਹਾ? ਪਿੰਡ 'ਚ ਹੀ?
ਇਹ ਉੱਤੋਂ ਦੀ ਘੁੰਮ ਕੇ ਤੇ ਉਹ ਕੋਟਲੀ ਨੂੰ ਜਾਂਦਾ।
ਕੋਟਲੀ ਨੂੰ ਜਾ ਰਿਹਾ। ਸਰਕਾਰਾਂ ਵੱਲੋਂ ਕੋਈ ਆਈ ਤੁਹਾਡੇ ਸਹਾਇਤਾ ਕਰਨ ਵਾਸਤੇ ਆਇਆ ਕੋਈ ਸਰਕਾਰ?
ਨਹੀਂ, ਕੋਈ ਨਹੀਂ।
ਫਿਰ ਕਿਵੇਂ ਗੁਜ਼ਾਰਾ ਹੁੰਦਾ?
ਇਸ ਦਾ ਵਾਧੂ ਲੰਗਰ ਪਾਣੀ ਲੋਕੀ ਦੇਈ ਜਾਂਦੇ।
ਹੈਂ?
ਲੰਗਰ ਪਾਣੀ ਲੋਕੀ ਵਾਧੂ ਦੇਈ ਜਾਂਦੇ।
ਵਾਧੂ ਦੇਈ ਜਾਂਦੇ। ਲੋਕਾਂ ਵੱਲੋਂ ਆ ਰਿਹਾ, ਮਗਰ ਸਰਕਾਰ ਵੱਲੋਂ ਤਾਂ ਨਹੀਂ ਆ ਰਿਹਾ?
ਨਹੀਂ, ਨਹੀਂ। ਨਾ ਕੋਈ ਕਾਂਗਰਸ ਵੱਲੋਂ ਤੇ ਨਾ ਕੋਈ ਝਾੜੂ ਵੱਲੋਂ ਤੇ ਨਾ ਕੋਈ।
ਆਂਹਦੇ ਸੁੱਖ ਸਰਕਾਰੀਆ ਸਾਹਿਬ ਆਏ ਜਾਂਦੇ ਤੁਹਾਡੇ ਇਲਾਕੇ 'ਚ?
ਆਏ।
ਹਾਂ। ਰਾਸ਼ਨ ਆਂਹਦੇ ਰੱਖਿਆ ਸਾਂਭ ਕੇ?
ਰੱਖਿਆ, ਰੱਖਿਆ।
ਹਾਂ। ਅਗਲੇ ਮਹੀਨੇ ਵੰਡਣਗੇ?
ਨਹੀਂ, ਨਹੀਂ, ਵੰਡਣ ਵਾਲੇ ਵੇਖੋ ਪਾਣੀ ਮਾਸਾ ਘਟਦਾ ਨਾ।
ਅੱਛਾ, ਫੇਰ ਵੰਡਣਗੇ। ਕਿਵੇਂ ਲੱਗੀ ਆ ਜਿਹੜਾ ਤੁਸੀਂ ਬਦਲਾਅ ਲਿਆਉਣਾ ਚਾਹੁੰਦੇ ਸੀ, ਉਹ ਸਰਕਾਰ ਕਿਵੇਂ ਲੱਗੀ ਤੁਹਾਨੂੰ?
ਉਹ ਤੇ ਮਾੜੀ ਬੇਕਾਰੀ।
ਹੁਣ ਗਾਂਹ ਕਿੱਦਾਂ?
ਗਾਂਹ ਵੇਖੋ ਜਿਹੜੀ ਆਊ।
ਜੋ ਸੰਗਤਾਂ ਖਡੂਰ ਸਾਹਿਬ ਤੋਂ ਪਹੁੰਚੀਆਂ ਨੇ, ਪਿੰਡ ਮੀਆਂਵਿੰਡ ਜਵੰਦਪੁਰ ਦੇ ਜਿਹੜੇ ਵੀਰ ਪਹੁੰਚੇ ਨੇ, ਉਹ ਘਰਾਂ ਤੱਕ ਜਿਹੜਾ ਪਾਣੀ ਦੀ ਸੇਵਾ ਉਹ ਸੰਗਤਾਂ ਦੇ ਵਾਸਤੇ ਜਿਹੜਾ ਉਹ ਪਹੁੰਚਾ ਰਹੇ ਨੇ।